ਅਸੀਂ ਮਾਰਦੇ ਆਂ ਮੱਲਾਂ, ਲੋਕੀ ਮਾਰਦੇ ਆ ਗੱਲਾਂ ਲੋਕੀ।
सुन रहे तो छछुंदर तो ले गया था टोचन में मने तो यह बात मैंने कहीं पे सुन ली, कही तन्ने ही होगी या राज तेरा मुंह सुन ली। कौन सा टोचन मैं ले गया था तो तने टोचन पता खिल का था वो टोचन।
और भाई खोल रखा है सारा, अब डाल देंगे। आपसे भी ऐसे सपोर्ट बनाए रखो जो भाई कुत्ता बिल्ली वो करे नहीं, इनकी छाती पर टायर नहीं, इनके ऊपर को चढ़ा देंगे सीधा, कोई दिक्कत नहीं है।
ਚੀਜ਼ਾਂ ਦੀ ਗੱਲ ਕਰਦੇ ਨਾ ਕਈ ਬੰਦੇ ਪੰਜਾਬ ਚੋਂ ਹੀ ਲੈ ਕੇ ਜਾਂਦੇ ਤੇ ਪੰਜਾਬ ਚੋਂ ਹੀ ਜਾਂਦੀਆਂ, ਠੀਕ ਆ।
ਲੋ ਜੀ, ਕਹਿੰਦੇ ਮੁੱਦਾ ਕਾਫੀ ਭਖ ਚੁੱਕਿਆ ਹੈ Lucky goldsmith ਦਾ ਅਤੇ Rohit deshwal ਦਾ, ਜਿਸ ਨੂੰ ਲੈ ਕੇ ਦੋਸਤੋ Tipical haryanvi ਨੇ ਵੀ ਰਿਪਲਾਈ ਕਰ ਦਿੱਤਾ ਹੈ ਗੋਲਡਸਮਿਥ ਨੂੰ। ਤੇ ਮਿੱਤਰੋ, Lucky goldsmith ਦਾ ਆਉਣ ਵਾਲਾ ਇਹ ਗਾਣਾ, ਜਿਸ ਨੂੰ ਲੈ ਕੇ ਰਿਪਲਾਈ ਕੀਤਾ ਏ ਗੋਲਡਸਮਿਥ ਨੇ ਕਿ ਇਸ ਗਾਣੇ ਦੇ ਵਿੱਚ ਚੀਕਾਂ ਕਢਾਵਾਂਗੇ ਸਾਰਿਆਂ ਦੀਆਂ। ਹੁਣ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਫਿਲਹਾਲ ਦੇ ਲਈ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।